ਸਤਿਵਾਹੇ ਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪੰਜਵਾਂ ਘਰ ਸੇਵਾ ਅਸ਼ਟਪਦੀ ਇਕ ਓੰਕਾਰ ਸਤਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤੇਹ ਤੇਹ ਓਰ ਜਾਇ ਮਾਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਦਾ ਰੱਖ ਹੁ ਦੇ ਕਰਾਥ ਕਰ ਕਿਰਪਾ ਮਿਲੋ ਹਰ ਰ ਜੋ ਜੋ ਜੁਨੀ ਆਇਆ ਤੇ ਤੇ ਹੀ ਉਰ ਜਾਇਆ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਦਾ ਰੱਖ ਹਉ ਦੇ ਕਰਾਤਾ ਕਰ ਤਰਪਾ ਮੇਲੋ ਹਰ ਰਾਇ ਅਨਕ ਜਾਣਾ ਮ ਭ੍ਰਮ ਥੈਤ ਨਹੀਂ ਪਾਈ ਕਰਾਂ ਸੇਵਾ ਗੁਰ ਲਾਗੋਂ ਚਰਨ ਗੋਬਿੰਦ ਜੀ ਕਾ ਮਾਰਗ ਦਿਹੋ ਜੀ ਬਤਾਈ ਰਹਾ ਆਨੰਕੋ ਪਾਵ ਕਰੋ ਮਾਇਆ ਕਉ ਬਚਿਤ ਤਰਹਾ ਮੇਰੀ ਮੇਰੇ ਕਰਤ ਸਦ ਹੀ ਵਿਹਾਵਾ ਕੋਈ ਅਸੁਰ ਭੇਟਾ ਸੰਤ ਮੇਰੀ ਲਾਹ ਸਗਲ ਚਿੰਤਾ